ਦੇਖੋ ਕਿਵੇਂ ਪੰਜ ਪੰਜ ਬੰਦਿਆਂ ਤੋਂ ਕਾਬੂ ਨਹੀਂ ਆ ਰਿਹਾ। ਤਾਂ ਇਹਨੂੰ ਕੁੱਟਣਾ ਮਾਰਨਾ ਨਹੀਂ ਬਾਈ, ਇਹਨੂੰ ਥੋੜਾ ਰਿਲੈਕਸ ਹੋਣ ਲਈ ਛੱਡ ਦੇਣਾ। ਮਾਰਿਆ ਤੈਨੂੰ ਕਿਸੇ ਨੇ? ਹੈਂ? ਮਾਰਿਆ ਤੈਨੂੰ ਕਿਸੇ ਨੇ? ਆਹ ਜਿੰਦਾ ਖੋਲਤਾ ਪੁੱਤ ਆਪਾਂ। ਉਹ ਲੈ ਬਈ, ਬੋਲੇ ਸੋ ਨਿਹਾਲ। ਲਿਆ ਪੁੱਤ, ਆਹ ਵੀ ਖੋਲ ਦਈਏ।
ਪਹਿਲਾਂ ਖੋਲ ਦਈਏ, ਖੋਲਣ ਲੱਗੇ ਵੀਰੇ, ਖੋਲਣ ਲੱਗੇ।
ਕਿੱਡੇ ਕਿੱਡੇ ਮੋਟੇ ਜਿੰਦੇ ਲਾ ਕੇ ਰੱਖਣੇ ਪੈ ਰਹੇ ਆ ਤੇ ਜਿੰਦਾ ਵੀ ਗੁਰਮਨ ਭੰਨ ਦਿੰਦਾ ਸੀ। ਦੇਖੋ ਆ ਜਿੰਦੇ ਤੇ ਕਿੰਨੇ ਟੱਕ ਲੱਗੇ ਹੋਏ ਆ। ਕਦੇ ਵੀ ਸਾਡੇ ਧੀਆਂ ਪੁੱਤਾਂ ਦੇ ਗੁੱਟਾਂ ਨੂੰ, ਗਿੱਟਿਆਂ ਨੂੰ ਨਾ ਲੱਗਣ।
ਇੱਕ ਤਾਂ ਤੂੰ ਨਾਲ ਆ ਤੇ ਇੰਦਰ।
ਨਾ ਖੜ ਪੁੱਤ, ਖੜ ਜਾ ਆਰਾਮ ਨਾਲ, ਆਰਾਮ ਨਾਲ।
ਗੁਰਮਨ ਖੜ, ਕੁਛ ਨਹੀਂ ਆ ਤੈਨੂੰ ਕੀ ਆਂਦਾ।
ਆਖੇ ਲੱਗੀ ਜਾਂਦਾ ਪੁੱਤ।
ਇਹ ਜੀ ਐਂ ਬਸ ਐਂ ਭੱਜੀ ਜਾਂਦਾ ਘਰੋਂ, ਬਸ ਐਂ ਹੀ ਕਰਦਾ ਡਿੱਕੇ ਹੀ।
ਕੋਈ ਨਾ, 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 ਕੋਈ ਨਾ। ਜ਼ੋਰ ਨਹੀਂ ਲਾਉਣਾ ਪੁੱਤ, ਜ਼ੋਰ ਨਹੀਂ ਲਾਉਣਾ, ਜ਼ੋਰ ਨਹੀਂ ਲਾਉਣਾ, ਜ਼ੋਰ ਨਹੀਂ ਲਾਉਣਾ।
ਬਸ ਬਸ
waheguru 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 waheguru।
ਬਸ।
ਕਿੰਨੇ ਟਾਈਮ ਤੋਂ ਐ ਕਰ ਰਿਹਾ?
ਮੈਂ ਭੱਜਾ ਹੀ ਫਿਰਦਾ ਜੀ।
ਕਿੰਨੇ ਟਾਈਮ ਤੋਂ ਐ ਕਰ ਰਿਹਾ?
ਇਹ ਇਹ 2-2.5 ਸਾਲ ਤੋਂ ਹੈ।
2-2.5 ਸਾਲ ਤੋਂ ਐਦਾਂ ਹੀ ਕਰ ਰਿਹਾ ਜਾਂ ਘੱਟ ਵੀ ਹੋ ਜਾਂਦਾ?
ਨਹੀਂ, ਐ ਕਿਤੇ ਘੱਟ ਹੋ ਜਾਂਦਾ, ਕਿਤੇ ਵੱਧ ਹੋ ਜਾਂਦਾ ਜੀ। ਭੱਜ ਤੁਰਦਾ ਘਰੋਂ, ਭੱਜਾ ਹੀ ਫਿਰਦਾ ਬਸ।
ਕਿੱਥੇ ਚਲੇ ਜਾਂਦਾ ਭੱਜ ਕੇ?
ਭੱਜ ਕੇ 20-25 ਕਿਲੋਮੀਟਰ, ਜਿਵੇਂ ਧਰਮਕੋਟ ਤੋਂ ਮੋਗਾ 20-25 ਕਿਲੋਮੀਟਰ ਹੈ, ਜੱਟਵਾਲ ਵੀ ਆ ਜਾਂਦਾ ਤੁਰ ਕੇ। ਤੇ ਬਸ ਬਸ।
ਮਾਰਦਾ ਵੀ ਹੈ ਤੁਹਾਡੇ?
ਹਾਂਜੀ, ਇਹ ਮਾਰਦਾ ਵੀ ਹੈ ਜੇ ਫੜ ਕੇ ਜਿਵੇਂ ਆਵੇ ਹੁਣ।
ਮਾਰਦਾ ਵੀ ਹੈ ਤੁਹਾਡੇ? ਦੰਦੀ ਵੱਢਦਾ।
ਹਾਂਜੀ, ਇਹ ਮੇਰਾ ਭਤੀਜਾ ਜੀ, ਇਹਦੀ ਮੰਮੀ ਨਾਲ ਆਈ।
ਤੁਹਾਡਾ ਕੀ ਲੱਗਦਾ? ਉਹ ਕਿੱਥੇ ਹੈ ਮੰਮੀ?
ਹਾਂ, ਇਹਦੀ।
ਅੱਛਾ, ਕਿੰਨੇ ਭੈਣ ਭਰਾ ਨੇ ਇਹ?
ਇਹ ਦੋ ਆ ਜੀ, ਮੇਰਾ ਭਰਾ ਇੱਕ ਬਾਹਰ ਆ ਜੀ, ਦੁਬਈ 'ਚ ਹੈ।
ਅੱਛਾ, ਹਾਂ।
ਇਹ ਜੀ ਹੁਣ ਇਕੱਲਾ।
ਇਹ ਕਿੰਨਾ ਪੜਿਆ?
ਇਹ 5-6 ਪੜ੍ਹਿਆ ਜੀ, ਬੜਾ ਕੰਮ ਤੇ ਲੱਗਾ ਸੀਗਾ, ਪਤਾ ਨਹੀਂ ਇੱਕਦਮ ਇਹਨੂੰ ਕੀ ਹੋ ਗਿਆ।
5-6 ਪੜਿਆ। ਕੋਈ ਪਰਿਵਾਰ 'ਚ ਪਹਿਲਾਂ ਵੀ ਕਿਸੇ ਨੂੰ ਦਿਮਾਗੀ ਸਮੱਸਿਆ ਹੈਗੀ ਇਹਦੇ?
ਨਹੀਂ ਜੀ ਨਹੀਂ, ਪਹਿਲਾਂ ਕੋਈ ਦਿਮਾਗੀ ਸਮੱਸਿਆ ਸੀਗੀ ਕਿਸੇ ਨੂੰ?
ਸਤਿ ਸ਼੍ਰੀ ਅਕਾਲ ਭੈਣੇ। ਦਿਮਾਗੀ ਸਮੱਸਿਆ ਕਿਹਨੂੰ ਆ ਘਰ 'ਚ ਪਹਿਲਾਂ? ਇਹ ਤੋਂ ਬਿਨਾਂ ਨਹੀਂ, ਇਹ ਤੋਂ ਪਹਿਲਾਂ ਤੇਰੇ ਨਾਨਕਿਆਂ 'ਚ ਜਾਂ ਦਾਦਕਿਆਂ 'ਚ?
ਇਸੇ ਨੂੰ ਹੋਈ ਸੀ, ਇਹਦੇ ਤੋਂ ਪਹਿਲਾਂ ਨੂੰ। ਇਹਦੇ ਨਾਨਕਿਆਂ ਚ ਮੇਰਾ ਵੱਡਾ ਬ੍ਰਦਰ ਸੀ।
ਉੱਥੋਂ ਆਈ ਹੈ ਖੂਨ 'ਚ ਬਿਮਾਰੀ। ਕੋਈ ਨਾ ਜੀ, ਆਪਾਂ ਇਹਨੂੰ ਐਡਮਿਟ ਕਰਦੇ ਆ, ਇੱਥੇ ਦਾਖਲ ਕਰਦੇ ਆ 5-4 ਦਿਨਾਂ ਵਾਸਤੇ, ਤੇ ਤੁਹਾਨੂੰ ਰਹਿਣਾ ਪਊ ਨਾਲ।
ਜੀ ਕੋਈ ਗੱਲ ਜੀ ਰੋ।
ਰਹੋਗੇ? ਹਾਂ।
ਉਹ ਰੁਕ ਜਾ ਪੁੱਤ,
ਬਸ ਪਤਾ ਬਸ।
ਕਿੰਨੇ ਟਾਈਮ ਤੋਂ ਐ ਕਰ ਰਿਹਾ ਭੈਣੇ ਇਹ?
ਇਹ 4 ਸਾਲ ਹੋ ਚੱਲੇ ਭਾਈ ਸੰਗਲ ਲੱਗਦੇ ਗੁਰਮਨਪ੍ਰੀਤ ਸਿੰਘ।
ਕੀ ਨਾਂ ਇਹਦਾ?
ਬਸ ਬਸ ਬਸ, ਆਵੇ।
ਸੰਗਲ ਨਾਲ ਬੰਨ ਕੇ ਰੱਖਦੇ ਹੋ ਘਰੇ?
ਜੀ ਸੰਗਲ ਨਾਲ ਕਈ ਵਾਰ ਸੰਗਲ ਲਾਉਣਾ ਪੈਂਦਾ, ਪਹਿਲਾਂ ਤਾਂ ਬਹੁਤ ਜ਼ਿਆਦਾ ਸੰਗਲ ਨਾਲ ਹੀ ਬੰਨੀ ਰੱਖੀਦਾ ਸੀ। ਹਾਂਜੀ।
ਤੇ ਹੁਣ
ਤੇ ਉੱਥੋਂ ਮਾੜੀ ਮੋਟੀ ਇਹਨੂੰ ਦਵਾਈ ਦਵੂਈ ਖਵਾਈ ਦੀ ਸੀ ਮਹਾਰਾਜ ਦੀ।
ਹੁਣ ਤਾਂ ਘਰੇ ਖੜਦਾ ਹੀ ਨਹੀਂ ਜੀ, ਭੱਜਾ ਹੀ ਫਿਰਦਾ ਬਸ।
ਖੜਦਾ ਨਹੀਂ, ਬਸ ਤੁਰਿਆ ਹੀ ਫਿਰਦਾ, ਸੜਕ ਤੇ ਹੀ ਰਹਿੰਦਾ ਸਾਰੀ ਰਾਤ।
ਕੱਪੜੇ ਚੱਕ ਲੈਂਦਾ ਲਿਫਾਫੇ 'ਚ, ਉਹੀ ਚੱਕ ਕੇ ਭੱਜਾ ਫਿਰਦਾ। ਨਾ ਰੋਟੀ ਖਾਂਦਾ, ਨਾ ਚਾਹ ਪੀਂਦਾ ਕੋਈ। ਜੇ ਬਾਹਲੀ ਭੁੱਖ ਲੱਗੇ ਤਾਂ ਭਾਵੇਂ ਕਿਤੇ ਖਾ ਲੈਂਦੇ ਤਾਂ
ਬਸ ਐ ਤੁਰੇ ਹੀ ਫਿਰਨਾ, ਨਹੀਂ ਜਮਾਂ ਨਹੀਂ ਫਿਰਦਾ।
ਤੁਹਾਡੇ ਤੇ ਹੱਥ ਚੱਕਦਾ?
ਹੱਥ ਜੇ ਤਾਂ ਧੱਕਾ ਕਰਕੇ ਵੀ ਐ ਫੜ ਕੇ ਬਾਹਰ ਇਹਨੂੰ, ਫੇਰ ਟੁੱਟ ਟੁੱਟ ਭੱਜਦਾ ਮਾਰ ਮਾਰ ਕੇ।
ਉਦਾਂ ਨਹੀਂ ਮਾਰਦਾ?
ਉਹ ਤਰ੍ਹਾਂ ਨਹੀਂ, ਉਹ ਤਰ੍ਹਾਂ ਕਿਸੇ ਨੂੰ
ਪਿੰਡ 'ਚ ਕਿਸੇ ਨੂੰ ਮਾਰਦਾ ਹੋਵੇ?
ਨਾ ਕਿਸੇ ਨੂੰ ਨਹੀਂ ਮਾਰਦਾ ਜੀ,
ਨਾ, ਬਿਲਕੁਲ
ਪਿੰਡ ਦੇ ਲੋਕ ਇਹਨੂੰ ਕਿਵੇਂ
ਵਧੀਆ ਰੱਖਦੇ ਇਹਨੂੰ, ਇੱਜ਼ਤ ਕਰਦੇ ਨੇ, ਮਾਰਦਾ ਨਹੀਂ, ਕਿਸੇ ਮਗਰ ਬਹਿਣਾ ਨਹੀਂ, ਕੋਈ
ਮਾਰਦਾ ਕੁੱਟਦਾ ਤਾਂ ਨਹੀਂ ਕੋਈ ਇਹਨੂੰ?
ਨਾ ਕਿ ਉਹ ਖਾਂਦਾ ਜੀ ਕੋਈ।
ਚੀਜ਼ ਨਹੀਂ ਕਿਸੇ ਦੀ ਨਾ
ਕੋਈ ਇਹਨੂੰ ਮਾਰਦਾ? ਕਿਸੇ ਨੇ ਕਦੇ ਕੁੱਟਿਆ ਹੋਵੇ ਇਹਨੂੰ ਜਾਂ ਇਹਨੇ ਕਿਸੇ ਨੂੰ ਗਲਤ ਬੋਲਤਾ ਹੋਵੇ, ਕਹਿਤਾ ਹੋਵੇ ਕੁਛ?
ਕਿਸੇ ਨਹੀਂ।
ਠੀਕ। ਕਿਹੜਾ ਪਿੰਡ ਆ?
ਧਰਮਕੋਟ।
ਨਹੀਂ, ਖਾਸ ਸ਼ਹਿਰ 'ਚ ਰਹਿੰਦੇ ਹੋ?
ਹਾਂਜੀ, ਖਾਸ ਹੈ।
ਚਲੋ ਧੰਨਵਾਦ ਆ ਜੀ ਮਹੱਲੇ ਵਾਲਿਆਂ ਦਾ, ਜਿੱਥੇ ਗੁਰਮਨਪ੍ਰੀਤ ਰਹਿੰਦਾ। ਭੈਣ ਦੱਸਦੀ ਆ ਵੀ ਮਹੱਲੇ ਵਾਲੇ ਕਦੇ ਇਹਨੂੰ ਮਾਰਦੇ ਕੁੱਟਦੇ ਨਹੀਂ। ਇਦਾਂ ਦੇ ਲੋਕ ਚਾਹੀਦੇ ਚੰਗੀ ਸੋਚ ਵਾਲੇ, ਵੀ ਜੇ ਤੁਹਾਡੇ ਮਹੱਲੇ 'ਚ ਕੋਈ ਕਿਸੇ ਦਾ ਧੀ ਪੁੱਤ ਇਦਾਂ ਹੋ ਗਿਆ, ਦੇਖੋ ਕਿਵੇਂ ਪੰਜ ਪੰਜ ਬੰਦਿਆਂ ਤੋਂ ਕਾਬੂ ਨਹੀਂ ਆ ਰਿਹਾ, ਤਾਂ ਇਹਨੂੰ ਕੁੱਟਣਾ ਮਾਰਨਾ ਨਹੀਂ ਬਾਈ, ਇਹਨੂੰ ਥੋੜਾ ਰਿਲੈਕਸ ਹੋਣ ਲਈ ਛੱਡ ਦੇਣਾ। waheguru ਕਿਰਪਾ ਕਰਨਗੇ, ਇਹ ਵੀਰਾ ਠੀਕ ਹੋ ਜਾਊਗਾ।
ਹਾਂ ਪੁੱਤ,
ਹੁਣ ਦਵਾਈ ਚੱਲੂਗੀ ਇਹਦੀ, ਤੰਦਰੁਸਤ ਹੋ ਜਾਣਾ ਵੀਰੇ ਨੇ। ਇਹਨੂੰ ਲੈ ਕੇ ਜਾਓ, ਦਵਾਈ ਦਵਾਓ, ਲੈ ਕੇ ਜਾਓ ਅੰਦਰ। ਕੋਈ ਨਾ ਭੈਣੇ, ਧਿਆਨ ਰੱਖਣਾ ਤੂੰ, ਅਸੀਂ ਇੱਥੇ ਰੱਖਾਂਗੇ ਇਹਨੂੰ, ਨਾਲ ਰਹਿਣਾ ਤੂੰ। ਆਪਾਂ waheguru ਕਿਰਪਾ ਕਰਨ ਗੁਰਮਨ ਵੀਰੇ ਨੂੰ ਠੀਕ ਕਰਕੇ ਭੇਜਾਂਗੇ। ਹਾਂ ਵੀ ਮੁੰਡਿਆ, ਕੀ ਗੱਲ ਜ਼ੋਰ ਲਾਈ ਜਾਂਦਾ ਤੂੰ? ਕੀ ਹਾਲ ਨੇ?
ਹੱਥ ਮਿਲਾ ਪੁੱਤ, ਅੰਕਲ ਆ, ਇਹਨੇ ਖੋਲ ਦੇਣਾ, ਅੰਕਲ ਜੀ ਨੇ ਖੋਲਣਾ।
ਮਿਲਾ ਲਾ ਯਾਰ ਹੱਥ, ਮਿਲਾ ਲਾ ਵੀਰੇ।
ਹੱਥ ਮਿਲਾ ਲਾ ਪੁੱਤ,
ਮੋਹਿਤ, ਮਿਲਾ ਲਾ ਹੱਥ ਯਾਰ।
ਹੱਥ ਮਿਲਾ ਪੁੱਤ,
ਹੱਥ ਨਾਲ ਉਹਦਾ ਹੱਥ ਹੀ ਕਹਿੰਦੇ ਆ।
ਤੇ ਬਹਿ ਜਾ, ਬਹਿ ਜਾ।
ਬੈਠ ਜਾ ਕੋਈ। ਕੀ ਹੋ ਗਿਆ ਤੈਨੂੰ? ਰੋਈ ਕਾਹਤੋਂ ਜਾਂਦਾ? ਕੀ ਹੋਇਆ? ਤੇਰਾ ਨਾਂ ਕੀ ਹੈ? ਮੋਹਿਤ?
ਨਹੀਂ ਗੁਰਮਨ।
ਹਾਂ, ਗੁਰਮਨ, ਗੁਰਮਨ ਸਿੰਘ।
ਹਾਂਜੀ,
ਅੱਛਾ, ਮੋਹਿਤ ਦੂਜਾ ਸੀ ਮੁੰਡਾ। ਉਹ ਗੁਰਮਨਾ, ਗੁਰਮਨ, ਕੀ ਹੋਇਆ ਪੁੱਤ?
ਭਲਾਈ ਜਾਂਦਾ ਸਵੇਰ ਦਾ।
ਕੀ ਹੋਇਆ? ਕੀ ਹੋਇਆ? ਕੀ ਹੋਇਆ? ਕੀ ਹੋਇਆ? ਕੀ ਹੋਇਆ ਮੇਰੇ ਪੁੱਤ ਨੂੰ? ਕੀ ਹੋਇਆ ਤੈਨੂੰ? ਮਾਰਿਆ ਤੈਨੂੰ ਕਿਸੇ ਨੇ? ਹੈਂ, ਮਾਰਿਆ ਤੈਨੂੰ ਕਿਸੇ ਨੇ? ਐਂ ਕਰੀ ਜਾਂਦਾ ਨਾ ਘਰੇ ਵੀ?
ਹਾਂਜੀ, ਐਂ ਬਸ ਇਹ ਭੱਜੂ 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 ਕਰਦਾ ਬਸ, ਭੱਜੇ ਫਿਰਦਾ ਸੜਕ ਤੇ।
ਬੰਨਿਆ ਕਦੋਂ ਆ?
ਬੰਦੇ ਸਾਜੀ ਬੰਨੇ ਜੀ, ਬਾਹਰ ਨੂੰ ਭੱਜਦਾ।
ਪਹਿਲਾਂ ਤਾਂ ਨਹੀਂ ਬੰਨਦੇ ਸੀ?
ਨਹੀਂ ਬੰਦੇ ਨਹੀਂ, ਨਹੀਂ ਬੰਦੇ।
ਨਹੀਂ, ਘਰੇ ਭੱਜੇ ਹੀ ਫਿਰਦਾ ਰਹਿੰਦਾ ਵਾ, ਬੰਨਦੇ ਨਹੀਂ ਸੀ।
ਭੱਜਾ ਸੜਕ ਤੇ ਤੁਰਿਆ ਹੀ ਫਿਰਦਾ, ਕੱਪੜੇ ਜੇ ਲਿਫਾਫਾ ਚੱਕ ਕੇ ਲੈ ਜਾਂਦਾ ਤੇ ਭੱਜਾ ਹੀ ਫਿਰਦਾ।
ਮਾਰਦਾ ਵੀ ਤੁਹਾਡੇ?
ਹੈਂ, ਉਹ ਤਾਂ ਨਹੀਂ ਮਾਰਦਾ, ਜੇ ਬੰਨੀ ਬੰਨੀ ਫਿਰ ਮਾਰਦਾ।
ਮਾਰਦਾ ਵੀ ਕਦੇ? ਹਾਂ,
ਹਾਂਜੀ,
ਉਹੀ ਮੈਂ ਪੁੱਛਦਾ ਵੀ ਬੰਨਦੇ ਰਹਿੰਦੇ ਹੋ ਅੱਗੇ ਵੀ ਅਕਸਰ?
ਨਹੀਂ ਬੰਨੇ ਜੀ।
ਫਿਰ ਨਾਲ ਤੁਸੀਂ ਕਹਿੰਦੇ ਬੰਨੀਏ ਤਾਂ ਮਾਰਦਾ।
ਨਹੀਂ, ਮੰਨ ਲਾ ਜਿਵੇਂ ਹੁਣ ਕਿਤੇ ਦਵਾਈ ਲੈਣ ਜਾਂਦੇ ਹਾਂ, ਉਦੋਂ ਬਹਿੰਦਾ ਨਹੀਂ, ਫਿਰ ਉਹਦੇ ਬਾਂਹ ਬੂੰਹ ਬੰਨ੍ਹਣੀਆਂ ਪੈਂਦੀਆਂ, ਫਿਰ ਮਾਰਦਾ ਲੱਤਾਂ ਨੂੰ, ਦੰਦੀਆਂ ਵੀ ਵੱਢਦਾ।
ਹੂੰ ਹੂੰ
ਮੈਂ ਅੱਜ ਵੀ ਮੇਰੇ ਆ ਕੇ ਢੇਂਗ ਪਤਾ ਲੱਗਾ।
ਹੂੰ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਤਾਂ ਡਰਾਈਵਿੰਗ ਕਰਦਾ ਜੀ, ਟੈਕਸੀ ਦੀ ਹੈ।
ਤੁਹਾਡਾ ਕੀ ਹੈ?
ਇਹ ਮੇਰਾ ਭਤੀਜਾ ਹੀ ਲੱਗਦਾ।
ਤੇ ਇਹਦਾ ਡੈਡੀ ਕਿੱਥੇ ਆ?
ਇਹਦਾ ਡੈਡੀ ਹੈਂਡੀਕੈਪਟ ਹੈ ਜੀ, ਉਹ ਪਿੰਡ ਹੀ ਹੈ, ਉਹਦੀ ਮੰਮੀ ਨਾਲ ਹੈ।
ਡੈਡੀ ਨੂੰ ਕੀ ਹੋਇਆ ਇਹਦੇ ਨੂੰ?
ਉਹਨਾਂ ਨੇ ਨਾ ਲੱਤ ਟੁੱਟੀ ਹੋਈ ਆ।
ਐਕਸੀਡੈਂਟ ਹੋ ਗਿਆ ਸੀ ਇਹਦਾ। ਇਹ ਹੁਣ ਮਾਤੜ ਬੰਦੇ ਦਾ, ਇਹ ਹੁਣ ਟਿਕਦਾ ਹੀ ਨਹੀਂ ਜੀ ਘਰੇ। ਪਹਿਲਾਂ ਚੰਗਾ ਭਲਾ ਕੰਮ ਕਰਦਾ, ਕਰੋਨਾ ਤੋਂ ਬਾਅਦ ਹੀ ਹੋ ਗਿਆ ਜੀ। ਬਸ ਤੁਰਿਆ ਹੀ ਫਿਰਦਾ, ਤੁਰਿਆ ਹੀ ਫਿਰਦਾ।
ਪੜਿਆ ਕਿੰਨਾ?
ਇਹਦਾ ਨਾ ਮਾਮਾ ਉੱਥੇ ਲੈ ਗਏ ਤੇ ਮਾਮਾ ਇਹਦਾ ਇਵੇਂ ਸੀ, ਉਦੋਂ ਦਾ ਹੀ ਹੋ ਗਿਆ ਇਹ।
ਬਲੱਡ 'ਚ ਮਿਲੇ ਨਹੀਂ ਉਹਦੇ ਨਾਲ।
ਆਵੇ ਖੋਲਣ ਲੱਗੇ, ਆਵੇ ਅੰਕਲ ਖੋਲਣ ਲੱਗੇ।
ਕਿਵੇਂ ਪੁੱਤ, ਠੀਕ ਆ? ਗੁਰਮਨ ਰੋਣਾ ਨਹੀਂ ਪੁੱਤ। ਆ ਗੁਰਮਨ ਦੀ ਦਵਾਈ ਦਿਓ, ਪ੍ਰਸ਼ਾਦ ਭਾਈ।
ਆ ਉੱਪਰਲੇ ਜਿੰਦੇ।
ਲਿਆ ਗੁਰਮਨ, ਜਿੰਦਾ ਖੋਲ ਦਈਏ? ਲਿਆ ਖੋਲ ਦਈਏ ਪੁੱਤ, ਜਿੰਦਾ ਖੋਲ ਦਿੰਨੇ ਮੇਰੇ ਪੁੱਤ ਦਾ। ਲੈ ਗੁਰਮਨ, ਆਹ ਜਿੰਦਾ ਖੋਲਤਾ ਪੁੱਤ ਆਪਾਂ। ਉਹ ਲੈ ਬਈ, ਬੋਲੇ ਸੋ ਨਿਹਾਲ। ਲਿਆ ਪੁੱਤ, ਆ ਵੀ ਖੋਲ ਦਈਏ।
ਲੈ ਪੈਰ ਪਹਿਲੇ ਖੋਲ ਦਈਏ, ਲੈ ਖੋਲਣ ਲੱਗੇ ਵੀਰੇ, ਖੋਲਣ ਲੱਗੇ।
ਇੱਕ ਮਾਂ ਬਾਪ ਆਪਣੇ ਧੀਆਂ ਪੁੱਤਾਂ ਨੂੰ ਕਿੰਨੇ ਚਾਵਾਂ ਤੇ ਲਾੜਾਂ ਨਾਲ ਪਾਲਦੇ ਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਿੱਡੇ ਕਿੱਡੇ ਮੋਟੇ ਜਿੰਦੇ ਲਾ ਕੇ ਰੱਖਣੇ ਪੈ ਰਹੇ ਆ, ਤੇ ਜਿੰਦਾ ਵੀ ਗੁਰਮਨ ਭੰਨ ਦਿੰਦਾ ਸੀ। ਦੇਖੋ ਆ ਜਿੰਦੇ ਤੇ ਕਿੰਨੇ ਟੱਕ ਲੱਗੇ ਹੋਏ ਆ। ਗੁਰਮਨ ਨੇ ਇਹਨੂੰ ਵੀ ਭੰਨਣ ਦੀ ਕੋਸ਼ਿਸ਼ ਕੀਤੀ। ਆ ਜਿੰਦੇ ਕਦੇ ਵੀ ਸਾਡੇ ਧੀਆਂ ਪੁੱਤਾਂ ਦੇ ਗੁੱਟਾਂ ਨੂੰ, ਗਿੱਟਿਆਂ ਨੂੰ ਨਾ ਲੱਗਣ, ਇਹ ਬੇੜੀਆਂ ਨਾ ਬਣਨ ਜਿੰਦੇ, ਇਹਨਾਂ ਨੂੰ ਤਰੱਕੀਆਂ ਕਰਨ ਦਾ ਬਲ ਬਖਸ਼ੇ waheguru. ਲੈ ਗੁਰਮਨ, ਦਵਾਈ ਖਾ ਲਾ ਪੁੱਤ, ਖਾ ਲਾ ਪੁੱਤ, ਪ੍ਰਸ਼ਾਦ ਆ ਪੁੱਤ, ਬਾਬਾ ਜੀ ਦਾ ਪ੍ਰਸ਼ਾਦ ਆ।
ਪਾਣੀ ਵੀਰਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬਾਬਾ ਜੀ ਮਿਹਰ ਕਰਿਓ, waheguru ਜੀ ਮਿਹਰ ਕਰਿਓ, ਗੁਰਮਨ ਤੇ ਮਿਹਰ ਕਰਿਓ, ਬਾਬਾ ਜੀ ਮਿਹਰ ਕਰਿਓ, ਮੇਰੇ ਵੀਰੇ ਨੂੰ ਤੰਦਰੁਸਤੀ ਬਖਸ਼ਿਓ, ਮਿਹਰ ਕਰਿਓ waheguru, ਮਿਹਰ ਕਰਿਓ, ਮਿਹਰ ਕਰਿਓ ਮਹਾਰਾਜ ਜੀ, ਮਿਹਰ ਕਰਿਓ, ਮਿਹਰ ਕਰਿਓ। ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਮੈਂ ਛੱਡ ਦੋ ਬਾਈ, ਮਹਾਰਾਜ ਮਿਹਰ ਕਰਨਗੇ, ਤੰਦਰੁਸਤੀਆਂ ਬਖਸ਼ਣ। ਤੁਸੀਂ ਅੱਜ ਇੱਕ ਮਾਂ ਦੀ ਬਾਂਹ ਫੜੀ ਆ ਬਾਈ, ਇਹ ਗਰੀਬਣੀ ਨੂੰ ਲੈ ਕੇ ਆਏ ਹੋ ਇੱਥੇ, ਤੁਹਾਡਾ ਬਹੁਤ ਧੰਨਵਾਦ।